ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ ਸਾਰਿਆਂ ਦੇ? ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਜਗਮੀਤ ਉੱਠ ਗਿਆ ਸਕੂਲ, ਮੈਂ ਚੱਲੀ ਹਾਂ ਕੰਮ ਤੇ। ਤੇ ਘਰੇ ਅੱਜ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਨਾਲ ਸਾਰੇ ਕੰਮ ਨਿਪਟਾ ਲਏ, ਕੱਪੜੇ ਵੀ ਧੋ ਲਏ, ਪਾਣੀ ਜਗਮੀਤ ਭਰ ਗਿਆ ਸੀ ਤੇ ਜਗਮੀਤ ਦਾ ਪਰੌਂਠਾ ਵੀ ਲਾਤਾ ਸੀ ਤੇ ਰੋਟੀ ਵੀ ਲਾ ਲਈ। ਤੇ ਕੱਪੜੇ ਰੱਖਤੇ ਮੰਜੇ ਤੇ, ਮੌਸਮ ਬਹੁਤ ਖਰਾਬ ਆ ਤੇ ਮੌਸਮ ਸਹੀ ਹੋਊਗਾ ਤਾਂ ਕੱਪੜੇ ਸੁੱਕਣੇ ਪਾਵਾਂਗੇ। ਇੱਕ ਕੱਲ੍ਹ ਮੇਰੇ ਤੋਂ ਤਾਰ ਟੁੱਟ ਗਈ, ਕੱਪੜੇ ਲਾਉਂਦੀ ਤਾਂ ਤਾਰ ਤੋਂ ਲਾਉਂਦੀ ਸੀਗੀ ਸੁੱਕੇ, ਤੇ ਜਗਮੀਤ ਦੀ ਲੋਅਰ ਜੀ ਸੀਗੀ, ਉਹ ਵਿੱਚ ਤਾਰ ਦੇ ਅਟਕ ਗਈ ਤੇ ਉਹ ਮੈਂ ਐਂ ਖਿੱਚਤੀ ਤੇ ਤਾਰ ਟੁੱਟ ਕੇ ਡਿੱਗ ਗਈ ਥੱਲੇ। ਤੇ ਹੁਣ ਮੈਂ ਤਾਰ ਆ ਕੇ ਬੰਨੂੰਗੀ ਤੇ ਫਿਰ ਕੱਪੜੇ ਪਾਉਂ। ਕੱਪੜੇ ਧੋ ਕੇ ਮੈਂ ਚਾਦਰਾਂ ਥੱਲੇ ਰੱਖਤੇ ਉੱਥੇ ਸੰਦਰੇ ਦਰਵਾਜ਼ੇ ਥੱਲੇ ਸਾਡੇ ਉਹ ਉੱਥੇ। ਤੇ ਮੈਂ ਚੱਲੀ ਹਾਂ ਕੰਮ ਤੇ, ਕੰਮ ਤੋਂ ਆ ਕੇ ਤੇ ਫਿਰ ਆਪ ਰੋਟੀ ਖਾਊਂਗੀ, ਹਜੇ ਮੈਨੂੰ ਭੁੱਖ ਨਹੀਂ ਲੱਗੀ। ਤੇ ਕੱਲ੍ਹ ਨਾ ਅਸੀਂ ਵੈਂਗਣੀ ਬਣਾਈ ਸੀਗੀ, ਤੁਹਾਨੂੰ ਮੈਂ ਰਾਤ ਵੀ ਦੱਸਿਆ ਸੀ, ਵੈਂਗਣੀ ਧਰੀ ਸੀ ਤੇ ਵੈਂਗਣੀ ਅਸੀਂ ਧਰੀ ਘਰੋਂ ਤੋੜ ਕੇ। ਕੱਲ੍ਹ ਸੁਬਾਹ ਅਸੀਂ ਬਣਾਈਆਂ ਭਿੰਡੀਆਂ ਤੇ ਸ਼ਾਮੀ ਬਣਾਈ ਅਸੀਂ ਵੈਂਗਣੀ। ਤੇ ਮੈਂ ਨਾ ਕੱਲੀ ਵੈਂਗਣੀ ਦੀ ਉਹ ਫਾੜੀ ਜੀ ਚੱਕ ਕੇ ਇੱਕ ਖਾ ਲਈ। ਜਦ ਮੈਂ ਖਾ ਲਈ, ਮੈਨੂੰ ਕੜੱਤਣ ਜਿਹੀ ਚ ਲੱਗੀ। ਮੈਂ ਕਿਹਾ ਹਾਏ, ਸਪਰੇਅ ਕੀਤੀ ਸੀ, ਭਲਾ ਕੋਈ ਵੈਂਗਣੀ ਨੁਕਸਾਨ ਕਰਦੇ। ਤੇ ਮੈਂ ਕਿਹਾ ਭਲਾ ਦਵਾਈ ਦਾ ਅਸਰ ਨਾ ਗਿਆ ਹੋਵੇ ਵਿੱਚੋਂ। ਫਿਰ ਮੈਂ ਕਿਹਾ ਭਿੰਡੀਆਂ 'ਚ ਵੀ ਸੀਗਾ, ਫਿਰ ਮੈਂ ਕਿਹਾ ਇਹਦੇ ਜੜਾਂ 'ਚ ਵੀ ਦਵਾਈ ਪਾਤੀ ਸੀ ਅਸੀਂ ਘੋਲ ਕੇ, ਉਹਨਾਂ ਨੇ ਕਿਹਾ ਸੀ ਪਾ ਦਿਓ। ਤੇ ਫਿਰ ਮੈਂ ਕਿਹਾ ਸੱਚ ਵੈਂਗਣੀ ਤਾਂ ਕ- ਵਿੱਚੋਂ ਨਿਕਲ ਗਈ ਸੀ ਕਾਣੀ ਬਹੁਤ, ਤੇ ਜਦੋਂ ਸੁੰਡੀਆਂ ਨਹੀਂ ਮਰੀਆਂ ਤੇ ਮੈਨੂੰ ਐਡੀ ਨੂੰ ਮੈਂ ਕਿਹਾ ਦਵਾਈ ਨੇ ਕੀ ਕਰਨਾ। ਫਿਰ ਮੈਨੂੰ ਨੀਂਦ ਆਈ। ਮਰਨ ਤੋਂ ਬਹੁਤ ਡਰ ਲੱਗਦਾ ਨਾ, ਜੀ ਨਹੀਂ ਕਰਦਾ ਮਰਨ ਨੂੰ ਏਡੀ ਸੋਹਣੀ ਦੁਨੀਆ ਛੱਡ ਕੇ। ਹੋਰ ਫਿਰ ਜਾ ਕੇ ਆਈ ਮੈਨੂੰ ਰਾਤ।